ਕੀ ਹਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਹਜੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾਗਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਦੀ ਕਹਾਣੀ ਹੈਗੀ, ਇਹ ਕਹਾਣੀ ਜੇ ਤੁਸੀਂ ਪੂਰੀ ਸੁਣੋਗੇ, ਤੁਹਾਨੂੰ ਸਿੱਖਣ ਨੂੰ ਮਿਲੂਗਾ ਕੁਝ ਤੇ ਕੁਝ ਜਾਣਕਾਰੀ ਮਿਲੂਗੀ। ਕੇਰਲਾ ਤੁਹਾਨੂੰ ਸਾਰਿਆਂ ਨੂੰ ਪਤਾ ਭਾਰਤ ਦੀ ਬਹੁਤ ਵੱਡੀ ਸਟੇਟ ਹੈਗੀ। ਉੱਥੇ ਇੱਕ ਜੀ ਨਾਮ ਆ ਜਗ੍ਹਾ ਦਾ, ਜਿਹਦਾ ਨਾਮ ਹੈਗਾ ਕੋਟੀਆਂ। ਸੋਨਮ ਨਾਮ ਦੀ ਲੜਕੀ ਰਹਿੰਦੀ ਹੈਗੀ। ਮੀਡੀਅਮ ਪਰਿਵਾਰ ਹੁੰਦਾ ਗਾ ਉਹਨਾਂ ਦਾ ਤੇ ਆਪਦਾ ਕਮਾਉਂਦੇ ਆ ਤੇ ਆਪਦਾ ਖਾਂਦੇ ਆ, ਬਸ ਇੰਨੀ ਕੁ ਉਹਦੀ ਜ਼ਿੰਦਗੀ ਸੀ। 2 ਸਾਲ ਪਹਿਲਾਂ ਉਹਦਾ ਇੱਕ ਮੁੰਡੇ ਨਾਲ ਵਿਆਹ ਹੋਇਆ ਹੁੰਦਾ ਗਾ, ਜਿਹਦਾ ਨਾਮ ਸੀਗਾ ਗੌਤਮ। ਗੌਤਮ ਬਹੁਤ ਵੱਡੇ ਪਰਿਵਾਰ ਚੋਂ ਸੀਗਾ ਤੇ ਉਹਦਾ ਵੱਡੇ ਵੱਡੇ ਬੰਦਿਆਂ ਨਾਲ ਬੈਠਣਾ ਉੱਠਣਾ ਸੀਗਾ, ਵੱਡੀਆਂ ਵੱਡੀਆਂ ਪਾਰਟੀਆਂ 'ਚ ਜਾਂਦਾ ਸੀਗਾ ਉਹ, ਤੇ ਜੇ ਬਾਹਰ ਕਿਤੇ ਜਾਂਦਾ, ਉਹਨੂੰ 7 ਸਟਾਰ ਤੋਂ ਘੱਟ ਉਹ ਹੋਟਲਾਂ 'ਚ ਨਹੀਂ ਰਹਿੰਦਾ ਸੀਗਾ। ਬਹੁਤ ਹਾਈ ਪ੍ਰੋਫਾਈਲ ਜਿਹੜਾ ਪਰਿਵਾਰ ਸੀਗਾ ਉਹ ਗੌਤਮ ਦਾ। ਤੇ ਹੁਣ ਜਿਹੜੀ ਸੋਨਮ ਸੀਗੀ, ਉਹ ਵਿਆਹ ਕੇ ਗੌਤਮ ਦੇ ਘਰੇ ਗਈ ਤੇ ਹੁਣ ਉਹਨੂੰ ਐਡਜਸਟ ਹੋਣ ਨੂੰ ਟਾਈਮ ਲੱਗਦਾ। ਹੌਲੀ ਹੌਲੀ ਉਹਨਾਂ ਦੇ ਮਤਲਬ ਤੌਰ ਤਰੀਕੇ ਸਿੱਖਦੀ ਹੈਗੀ, ਕਿਵੇਂ ਵੱਡੇ ਬੰਦਿਆਂ 'ਚ ਬੈਠਣਾ ਉਹ ਸਿੱਖਦੀ ਹੈਗੀ, ਕਿਵੇਂ ਹੋਟਲਾਂ 'ਚ ਜਾ ਕੇ ਮਤਲਬ ਵੀ ਰਹਿਣਾ ਗਾ ਉਹ ਸਿੱਖਦੀ ਹੈਗੀ। ਪਰ 2 ਸਾਲਾਂ 'ਚ ਉਹ ਸਾਰਾ ਕੁਝ ਸਿੱਖ ਜਾਂਦੀ ਹੈ। ਹੁਣ ਦਿਨ ਆਉਂਦਾ ਹੈਗਾ ਇੱਕ ਬਹੁਤ ਵੱਡੀ ਪਾਰਟੀ ਦਾ। ਗੌਤਮ ਇਨਵਾਈਟ ਹੁੰਦਾ ਉਹ ਪਾਰਟੀ 'ਚ, ਹਾਈ ਪ੍ਰੋਫਾਈਲ ਪਾਰਟੀ ਹੁੰਦੀ ਹੈਗੀ ਤੇ ਸਾਰਾ ਕੁਝ ਵਧੀਆ ਹੁੰਦਾ ਹੈਗਾ। ਹੁਣ ਜਿਹੜਾ ਗੌਤਮ ਆ ਤੇ ਸੋਨਮ ਪਾਰਟੀ ਚਲੇ ਜਾਂਦੇ ਹੈਗੇ। ਉੱਥੇ ਜਾਂਦੇ ਹੈਗੇ, ਗੌਤਮ ਆਪਦੇ ਮਿੱਤਰਾਂ ਦੋਸਤਾਂ ਨੂੰ ਮਿਲਦਾ ਹੈਗਾ ਤੇ ਉਹਨਾਂ ਦੇ ਘਰ ਵਾਲਿਆਂ ਨੂੰ ਮਿਲਦਾ ਹੈਗਾ। ਉੱਥੇ ਡਰਿੰਕ ਕਰਦਾ ਗੌਤਮ ਬਹੁਤ ਜ਼ਿਆਦਾ। ਉਹ ਇੰਨੀ ਡਰਿੰਕ ਕਰ ਲੈਂਦਾ ਕਿ ਉਹਨੂੰ ਕੋਈ ਹੋਸ਼ ਨਹੀਂ ਰਹਿੰਦਾ। ਤੇ ਜਿਹੜੀ ਮਤਲਬ ਸੋਨਮ ਸੀਗੀ, ਉਹ ਵੀ ਮਾੜੀ ਮੋਟੀ ਡਰਿੰਕ ਕਰਦੀ ਆ। ਉਹ ਡਰਿੰਕ ਕਰਨਾ ਸਾਰਾ ਕੁਝ ਸਿੱਖ ਗਈ ਸੀਗੀ ਤੇ ਮਾੜੀ ਮੋਟੀ ਡਰਿੰਕ ਕਰਦੀ ਆ। ਪਰ ਹੁਣ ਇੱਥੇ ਗੌਤਮ ਆ ਜਿਹੜਾ, ਉਹ ਕਹਿੰਦਾ ਸੋਨਮ ਨੂੰ, ਤੂੰ ਆਹ ਕਾਰਡ ਲੈ ਤੇ 7 ਸਟਾਰ ਹੋਟਲ ਹੈਗਾ ਉੱਥੇ, ਤੂੰ ਉੱਥੇ ਆਹ ਕਮਰੇ 'ਚ ਜਾ ਕੇ ਰੁਕ ਜਾ ਵੀ ਮੈਂ ਆਉਣਾ ਗਾ, ਵੀ ਜਦੋਂ ਮੈਨੂੰ ਹੋਸ਼ ਆ ਗਿਆ ਤੇ ਮੈਂ ਸਹੀ ਹੋ ਗਿਆ, ਉਦੋਂ ਮੈਂ ਉੱਥੇ ਆ ਜਾਊਂਗਾ। ਚਲੋ ਸੋਨਮ ਵੀ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ, ਇਹੋ ਜਿਹੀਆਂ ਪਾਰਟੀਆਂ 'ਚ ਰਹਿਣਾ ਸਿੱਖ ਗਈ ਸੀਗੀ ਤੇ ਉਹਨੇ ਕਾਰਡ ਫੜਿਆ ਆਪਦੇ ਘਰ ਵਾਲੇ ਗੌਤਮ ਤੋਂ, ਉਹ ਹੋਟਲ 'ਚ ਚਲੀ ਗਈ। ਜਦੋਂ ਹੋਟਲ 'ਚ ਗਈ, ਉਹ ਆਪਦੇ ਕਮਰੇ 'ਚ ਗਈ ਤੇ ਉੱਥੇ ਮਤਲਬ ਵੀ ਰੈਸਟ ਕਰਨ ਲੱਗ ਗਈ, ਕਿਉਂਕਿ ਉਹ ਵੀ ਬਹੁਤ ਥੱਕੀ ਸੀਗੀ ਤੇ ਉਹਨੇ ਥੋੜ੍ਹੀ ਬਹੁਤ ਦਾਰੂ ਪੀ ਲਈ ਸੀਗੀ ਤੇ ਉਹ ਬੈੱਡ ਤੇ ਪੈ ਗਈ। ਥੋੜ੍ਹੇ ਸਮੇਂ ਬਾਅਦ ਉਹਦੇ ਕਮਰੇ 'ਚ ਇੱਕ ਬੰਦਾ ਆਉਂਦਾ ਤੇ ਉਹ ਘਬਰਾ ਜਾਂਦੀ ਹੈਗੀ ਵੀ ਇਹ ਬੰਦਾ ਕੌਣ ਹੈਗਾ। ਉਹ ਨਾ ਉਹ ਜਾਣਦੀ ਸੀਗੀ ਉਹਨੂੰ। ਤੇ ਫਿਰ ਉਹ ਫੋਨ ਕਰਦੀ ਹੈਗੀ ਗੌਤਮ ਨੂੰ ਵੀ ਏਦਾਂ ਏਦਾਂ ਕਰਕੇ ਕੋਈ ਮੇਰੇ ਰੂਮ 'ਚ ਬੰਦਾ ਆਇਆ ਹੈਗਾ, ਵੀ ਕੌਣ ਆ, ਤੁਹਾਨੂੰ ਪਤਾ ਹੈਗਾ। ਫਿਰ ਇੱਥੇ ਜਿਹੜਾ ਗੌਤਮ ਆ, ਉਹ ਕਹਿੰਦਾ ਵੀ ਹਾਂ, ਇਹ ਮੇਰਾ ਹੀ ਪੱਕਾ ਦੋਸਤ ਆ, ਮੇਰਾ ਬਹੁਤ ਖਾਸ ਦੋਸਤ ਆ, ਵੀ ਇਹਨੂੰ ਤੂੰ ਚਾਹ ਪਾਣੀ ਪੁੱਛ ਤੇ ਖਾਣਾ ਖਵਾ ਇਹਨੂੰ। ਤੇ ਸੋਨਮ ਕਹਿੰਦੀ ਠੀਕ ਆ, ਚੱਲ ਵੀ ਉਹ ਤੁਹਾਡਾ ਦੋਸਤ ਆ ਤੇ ਮੇਰਾ ਭਰਾ ਹੀ ਹੋਇਆ। ਤੇ ਉਸ ਤੋਂ ਬਾਅਦ ਉਹ ਖਾਣਾ ਖਾਂਦੇ ਆ ਦੋਵੇਂ ਜਾਣੇ ਬੈਠ ਕੇ, ਸੋਨਮ ਤੇ ਜਿਹੜਾ ਗੌਤਮ ਦਾ ਦੋਸਤ ਸੀਗਾ ਉਹ। ਥੋੜ੍ਹੇ ਸਮੇਂ ਬਾਅਦ ਜਦੋਂ ਮਤਲਬ ਖਾਣਾ ਖਾ ਕੇ ਉਹ ਬਹੁਤ ਗੂੜ੍ਹੀ ਨੀਂਦ ਆ ਜਾਂਦੀ ਹੈਗੀ ਸੋਨਮ ਨੂੰ।
ਇੰਨੀ ਗੂੜ੍ਹੀ ਨੀਂਦ ਆਉਂਦੀ ਹੈ ਕਿ ਉਹਦੀ ਜਦੋਂ ਖਾਣਾ ਖਾਧਾ, ਸਿੱਧੀ ਉਹਦੀ ਅੱਖ ਖੁੱਲ੍ਹਦੀ ਹੈ ਕਿ ਸੁਬਾਹ। ਉਹ ਸੁਬਾਹ ਦੇਖਦੀ ਹੈ ਕਿ ਉਹਦੇ ਸਾਹਮਣੇ ਜਿਹੜਾ ਗੌਤਮ ਖੜ੍ਹਾ ਸੀਗਾ ਤੇ ਉਹ ਪੁੱਛਦੀ ਹੈ ਕਿ ਵੀ ਰਾਤ ਤਾਂ ਤੁਹਾਡਾ ਦੋਸਤ ਸੀਗਾ, ਉਸ ਤੋਂ ਬਾਅਦ ਤੁਸੀਂ ਕਦੋਂ ਆ ਗਏ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਫਿਰ ਗੌਤਮ ਕਹਿੰਦਾ ਵੀ ਜਦੋਂ ਤੂੰ ਖਾਣਾ ਖਾਧਾ, ਤੈਨੂੰ ਨੀਂਦ ਆ ਗਈ ਹੋਣੀ ਹੈ ਗੂੜ੍ਹੀ, ਤੇ ਤਾਂ ਕਰਕੇ ਤੈਨੂੰ ਕੁਛ ਪਤਾ ਨਹੀਂ ਲੱਗਿਆ। ਹੁਣ ਸੁਬਾਹ ਹੋਈ ਹੈ ਤੇ ਮੈਂ ਰਾਤ ਹੀ ਆ ਗਿਆ ਸੀਗਾ, ਜਦੋਂ ਤੁਸੀਂ ਖਾਣਾ ਖਾ ਕੇ ਹਟੇ ਸੀ, ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਹੀ ਆ ਗਿਆ ਸੀਗਾ ਤੇ ਮੇਰਾ ਦੋਸਤ ਵੀ ਉਦੋਂ ਚਲਾ ਗਿਆ ਸੀ। ਫਿਰ ਹੁਣ ਇੱਥੇ ਜਿਹੜੀ ਸੋਨਮ ਆ, ਉਹ ਇੱਕ ਗੱਲ ਕਹਿੰਦੀ ਹੈ ਕਿ ਆਪਦੇ ਘਰ ਵਾਲੇ ਗੌਤਮ ਨੂੰ ਵੀ ਰਾਤ ਮੈਨੂੰ ਨਾ ਇਦਾਂ ਲੱਗਦਾ ਵੀ ਮੇਰੇ ਨਾਲ ਕਿਸੇ ਨੇ ਕੁਝ ਜ਼ਬਰਦਸਤੀ ਕੀਤੀ ਹੋਣੀ ਹੈ। ਤੇ ਉਹ ਕਹਿੰਦਾ ਵੀ ਨਹੀਂ, ਤੇਰੇ ਨਾਲ ਕਿਹਨੇ ਜ਼ਬਰਦਸਤੀ ਕਰਨੀ ਹੈ, ਜਿਹੜਾ ਤੇ ਮੇਰਾ ਦੋਸਤ ਸੀਗਾ ਉਹ ਤਾਂ ਖਾਣਾ ਖਾ ਕੇ ਤੁਰੰਤ ਹੀ ਨਿਕਲ ਗਿਆ ਸੀਗਾ ਕਮਰੇ ਚੋਂ, ਵੀ ਤੈਨੂੰ ਐਵੇਂ ਵਹਿਮ ਪਿਆ। ਵੀ ਜਿਹੜਾ ਮੈਂ ਉਹ ਇੱਕ ਸੋਨਮ ਦਾ ਜਿਹੜਾ ਘਰ ਵਾਲਾ ਗੌਤਮ ਸੀਗਾ, ਉਹ ਜਦੋਂ ਮਤਲਬ ਵੀ ਨਾਈਟ ਸਪੈਂਡ ਕਰਦਾ ਸੀਗਾ, ਉਹਦੇ ਨਾਲ ਬਹੁਤ ਅਜੀਬ ਤਰੀਕੇ ਨਾਲ ਸੰਬੰਧ ਬਣਾਉਂਦਾ ਸੀਗਾ। ਤੇ ਸੋਨਮ ਸੋਚਦੀ ਹੈ ਵੀ ਚੱਲ ਕਈ ਵਾਰ ਇਹਨੇ ਸੰਬੰਧ ਬਣਾਏ ਹੋਣੇ ਰਾਤ ਨੂੰ ਮੇਰੇ ਨਾਲ, ਤਾਂ ਕਰਕੇ ਮੈਨੂੰ ਇਦਾਂ ਲੱਗਦਾ ਹੈਗਾ। ਤੇ ਕਿਉਂਕਿ ਉਹ ਜਿਹੜਾ ਗੌਤਮ ਸੀਗਾ, ਸੰਬੰਧ ਇਹੋ ਜਿਹੇ ਤਰੀਕੇ ਨਾਲ ਬਣਾਉਂਦਾ ਸੀਗਾ, ਤੁਸੀਂ ਸਮਝ ਸਕਦੇ ਹੋ ਬਾਹਰਲੀਆਂ ਵੀਡੀਓ ਦੇਖ ਕੇ, ਜਿਵੇਂ ਬਾਹਰਲੇ ਬੰਦੇ ਕਰਦੇ ਹੈਗੇ, ਉਦਾਂ ਜਿਹੜਾ ਗੌਤਮ ਸੀਗਾ ਸੋਨਮ ਨਾਲ ਕਰਦਾ ਸੀਗਾ। ਸੋਨਮ ਨੂੰ ਇਸ ਗੱਲ ਦੀ ਸ਼ਿਕਾਇਤ ਵੀ ਸੀਗੀ, ਪਰ ਉਹ ਹੌਲੀ ਹੌਲੀ ਉਹ ਕਿਵੇਂ ਨਾ ਕਿਵੇਂ ਉਹਦੇ ਨਾਲ ਐਡਜਸਟ ਹੁੰਦੀ ਜਾਂਦੀ ਸੀ। ਸੋਨਮ ਨੂੰ ਲੱਗਾ ਚਲੋ ਵੀ ਇਹਦੇ ਮੇਰੇ ਘਰ ਵਾਲੇ ਨੇ ਰਾਤ ਜੋ ਕੀਤਾ ਹੋਣਾ ਗਾ। ਏਦਾਂ ਕਰਦੇ ਕਰਦੇ ਅਗਲੀ ਰਾਤ ਆ ਗਈ, ਹਫ਼ਤੇ 'ਚ ਹਫ਼ਤਾ ਫੇਰ ਆ ਗਿਆ, ਹਫ਼ਤੇ ਦੀ ਰਾਤ ਫੇਰ ਆ ਗਈ। ਏਦਾਂ ਕਰਦੇ ਕਰਦੇ ਨਾ 10-15 ਵਾਰੀ ਸੋਨਮ ਨੂੰ ਏਦਾਂ ਲੱਗਾ ਵੀ ਰਾਤ ਨੂੰ ਕੋਈ ਮੇਰੇ ਨਾਲ ਜ਼ਬਰਦਸਤੀ ਕਰਦਾ। ਵੀ ਮੈਂ ਪਾਰਟੀ 'ਚ ਜਾਂਦੀ ਹੈਗੀ, ਥੋੜ੍ਹੀ ਬਹੁਤ ਡਰਿੰਕ ਕਰਦੀ ਹੈਗੀ, ਉਸ ਤੋਂ ਬਾਅਦ ਕਹਿੰਦੀ ਮੈਨੂੰ ਪੂਰਾ ਹੋਸ਼ ਵੀ ਹੁੰਦਾ ਗਾ, ਪਰ ਜਦੋਂ ਮੈਂ ਖਾਣਾ ਖਾਂਦੀ ਹਾਂ, ਕੁਛ ਖਾਂਦੀ ਹਾਂ ਕਿ ਨਾਲ ਦੀ ਨਾਲ ਮੈਨੂੰ ਨੀਂਦ ਕਿਉਂ ਆਉਂਦੀ ਹੈ? ਹੁਣ ਉਹਨੂੰ ਟੈਨਸ਼ਨ ਹੋਣ ਲੱਗ ਗਈ ਸੋਨਮ ਨੂੰ ਵੀ ਮੇਰੇ ਨਾਲ ਰਾਤ ਨੂੰ ਕੁਛ ਪੱਕਾ ਧੱਕਾ ਹੁੰਦਾ ਵਾ। ਫਿਰ ਉਹ ਇੱਕ ਦਿਨ ਇਗਨੋਰ ਵੀ ਮਾਰ ਸਕਦੀ ਸੀਗੀ, ਪਰ ਉਹਨੇ ਹੁਣ ਜੋ 10-15 ਵਾਰੀ ਇੱਕ ਲੜਕੀ ਨਾਲ ਇਦਾਂ ਦਾ ਕੁਛ ਹੋ ਜੇ ਤਾਂ ਉਹ ਜ਼ਰੂਰ ਐਕਸ਼ਨ ਲੈਂਦੀ ਆ, ਉਹ ਵੀ ਜੇ ਕੋਈ ਚੰਗੇ ਪਰਿਵਾਰ 'ਚ ਹੋਵੇ ਤਾਂ। ਸੋਨਮ ਹੁਣ ਚੰਗੇ ਪਰਿਵਾਰ 'ਚ ਸੀਗੀ, ਚੰਗੀ ਸਿੱਖਿਆ ਸੀਗੀ ਉਹਦੀ। ਹੁਣ ਸਾਰੀ ਗੱਲਬਾਤ ਆ ਜਿਹੜੀ ਪੁਲਿਸ ਨੂੰ ਦੱਸ ਦਿੰਦੀ ਹੈਗੀ ਤੇ ਪੁਲਿਸ ਇਹ ਤੇ ਹਿਡਨ ਐਕਸ਼ਨ ਲੈਂਦੀ ਹੈਗੀ। ਬਿਨਾਂ ਵਰਦੀ ਤੋਂ ਸਿਵਲ 'ਚ ਜਾਂਦੀ ਹੈਗੀ, ਹੋਟਲਾਂ 'ਚ ਛਾਪੇਮਾਰੀ ਕਰਦੀ ਹੈਗੀ। ਤੇ ਹੁਣ ਇੱਕ ਪਾਰਟੀ ਹੋਰ ਰੱਖੀ ਹੋਈ ਸੀਗੀ ਗੌਤਮ ਨੇ, ਉਹ ਪਾਰਟੀ ਕਿਸੇ ਬੰਦੇ ਦੇ ਘਰੇ ਸੀਗੀ ਤੇ ਉਹ ਘਰ ਨਹੀਂ ਸੀਗਾ, ਇੱਕ ਤਰ੍ਹਾਂ ਦਾ ਕਹਿ ਲਓ ਮਹਿਲ ਸੀਗਾ। ਉਸ ਮਹਿਲ 'ਚ ਪਾਰਟੀ ਹੁੰਦੀ ਸੀਗੀ ਤੇ ਸੋਨਮ ਪੁਲਿਸ ਨੂੰ ਇਤਲਾਹ ਕਰ ਦਿੰਦੀ ਵੀ ਇੱਥੇ ਰਾਤ ਨੂੰ ਅੱਜ ਪਾਰਟੀ ਹੈ, ਵੀ ਤੁਸੀਂ ਆਪਦਾ ਜਿਹੜਾ ਐਕਸ਼ਨ ਲੈਣਾ ਅੱਜ ਰਾਤ ਨੂੰ ਲੈ ਲਿਓ। ਤੇ ਪੁਲਿਸ ਜਾਂਦੀ ਹੈਗੀ, ਸਿਵਲ ਵਰਦੀ 'ਚ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਛਾਪਾ ਮਾਰਦੀ ਉਸ ਘਰੇ, ਉਸ ਕਮਰਿਆਂ 'ਚ, ਤੇ ਪੁਲਿਸ ਨੂੰ ਇੱਕ ਹੈਰਾਨੀਜਨਕ ਗੱਲ ਸੁਣਨ ਨੂੰ ਮਿਲਦੀ ਹੈਗੀ, ਦੇਖਣ ਨੂੰ ਮਿਲਦੀ ਹੈਗੀ, ਅੱਠ ਜੋੜੇ ਫੜੇ ਗਏ ਸੀਗੇ ਉੱਥੋਂ। ਅੱਠ ਮਤਲਬ ਵੀ ਘਰ ਵਾਲੀ, ਘਰ ਵਾਲਾ, ਪਰ ਜਿਹੜੀ ਘਰ ਵਾਲੀ ਸੀਗੀ ਕਿਸੇ ਦੀ, ਉਹ ਕਿਸੇ ਹੋਰ ਦੇ ਘਰ ਵਾਲੇ ਨਾਲ ਸੌਂ ਰਹੀ ਸੀਗੀ। ਤੇ ਮਤਲਬ ਵੀ ਤੁਸੀਂ ਉਦਾਹਰਨ ਦੇ ਕੇ ਮੈਂ ਤੁਹਾਨੂੰ ਦੱਸਾਂ, ਮੇਰੀ ਘਰ ਵਾਲੀ ਹੋਵੇ, ਕਿਸੇ ਹੋਰ ਬੰਦੇ ਨਾਲ ਸੁੱਤੀ ਹੋਵੇ ਤੇ ਉਹਦੀ ਘਰ ਵਾਲੀ ਮੇਰੇ ਨਾਲ ਸੁੱਤੀ ਹੋਵੇ, ਇਦਾਂ ਸਾਰਾ ਕੁਝ ਚੱਲ ਰਿਹਾ ਸੀਗਾ ਉਸ ਮਤਲਬ ਵੀ ਘਰੇ, ਉਸ ਬੰਗਲੇ 'ਚ।
ਪੁਲਿਸ ਸਾਰਿਆਂ ਦੀਆਂ ਆਈਡੀਆਂ ਲੈਂਦੀ ਹੈਗੀ। ਆਈਡੀਆਂ ਤੋਂ ਪਤਾ ਲੱਗਦਾ ਪੁਲਿਸ ਨੂੰ ਵੀ ਆਹ ਉਹਦਾ ਘਰ ਵਾਲਾ ਗਾ ਤੇ ਇਹ ਹੋਰ ਕਿਸੇ ਦੇ ਘਰ ਵਾਲੇ ਨਾਲ ਸੁੱਤਾ ਗਾ, ਇਹ ਇਹਦੀ ਘਰ ਵਾਲੀ ਹੈਗੀ, ਇਹ ਹੋਰ ਕਿਸੇ ਦੇ ਘਰ ਵਾਲੇ ਨਾਲ ਸੁੱਤੀ ਹੈਗੀ। ਇਹ ਬਾਹਰਲਾ ਕਲਚਰ ਹੈਗਾ, ਬਾਹਰ ਇਹ ਬਹੁਤ ਕੁਝ ਹੁੰਦਾ ਗਾ, ਪਰ ਹੁਣ ਆਪਣੇ ਇੰਡੀਆ 'ਚ ਵੀ ਬਹੁਤ ਥਾਵਾਂ ਤੇ ਇਹ ਕੁਝ ਚੱਲਦਾ ਗਾ, ਇਹ ਜਿਹੀਆਂ ਪਾਰਟੀਆਂ ਤੇ ਚੱਲਦਾ ਗਾ। ਤੇ ਪੁਲਿਸ ਸਾਰਿਆਂ ਨੂੰ ਹਿਰਾਸਤ 'ਚ ਲੈਂਦੀ ਹੈਗੀ ਤੇ ਸਾਰਿਆਂ ਦੇ ਫੋਨ ਫਰੋਲਦੀ ਹੈਗੀ। ਇੱਕ ਦਾ ਜਿਹੜਾ ਗੌਤਮ ਦਾ ਫੋਨ ਫਰੋਲਿਆ ਜਾਂਦਾ ਗਾ, ਉਹਦੇ ਵਿੱਚ ਟੈਲੀਗ੍ਰਾਮ ਲਿੰਕ ਮਿਲਦਾ ਗਾ। ਟੈਲੀਗ੍ਰਾਮ 'ਚ ਇਹਨਾਂ 1000 ਜਣਿਆਂ ਦਾ ਗਰੁੱਪ ਬਣਿਆ ਹੋਇਆ ਸੀਗਾ, 1000 ਤੋਂ ਵੀ ਵੱਧ ਸੀਗੇ, ਜਿਸ ਵਿੱਚ ਮਤਲਬ ਵੀ ਹਰੇਕ ਬੰਦਾ ਆਪਦੀ ਘਰ ਵਾਲੀ ਦੀ ਫੋਟੋ ਭੇਜਦਾ ਸੀਗਾ ਉਸ ਗਰੁੱਪ ਵਿੱਚ। ਤੇ ਉਸ ਤੋਂ ਬਾਅਦ ਬੋਲੀ ਲਾਈ ਜਾਂਦੀ ਸੀਗੀ ਵੀ ਮੈਂ ਤੇਰੀ ਘਰ ਵਾਲੀ ਨਾਲ ਸੌਣਾ ਗਾ, ਤੇ ਜਿਹੜਾ ਵੱਧ ਪੈਸੇ ਦਿੰਦਾ ਸੀਗਾ ਉਹ ਉਹਦੇ ਨਾਲ ਉਸ ਰਾਤ ਨੂੰ ਸੌਂਦਾ ਸੀਗਾ। ਹੁਣ ਇੱਕ ਦਿਨ ਇੱਦਾਂ ਬੈਠੇ ਬੈਠੇ ਨੇ ਗੌਤਮ ਨੇ ਆਪਦੀ ਘਰ ਵਾਲੀ ਸੋਨਮ ਦੀ ਫੋਟੋ ਉਸ ਗਰੁੱਪ 'ਚ ਪਾਤੀ। ਤੇ ਉਸ ਤੋਂ ਬਾਅਦ ਹਰੇਕ ਬੰਦਾ, ਕਿਉਂਕਿ ਦੇਖਣ 'ਚ ਸੋਨਮ ਬਹੁਤ ਸੋਹਣੀ ਸੀਗੀ, ਖੂਬਸੂਰਤ ਸੀਗੀ, ਤੇ ਹਰੇਕ ਬੰਦਾ ਉਹਦੀ ਵੱਧ ਚੜ੍ਹ ਕੇ ਬੋਲੀ ਲਾ ਰਿਹਾ ਸੀਗਾ। ਤੇ ਬੋਲੀ ਤਾਂ ਜਿਹੜਾ ਗੌਤਮ ਦਾ ਲਾਲਚ ਸੀਗਾ ਉਹ ਵੱਧਦਾ ਜਾ ਰਿਹਾ ਸੀ। ਤੇ ਇੱਕ ਨੇ ਬਹੁਤ ਵੱਡੀ ਬੋਲੀ ਲਾਤੀ ਤੇ ਉਸ ਤੋਂ ਬਾਅਦ ਉਹ ਜਿਹੜੀ ਸੋਨਮ ਸੀਗੀ ਉਸ ਰਾਤ ਉਹਦੇ ਨਾਲ ਸੌਣੀ ਸੀਗੀ। ਪਰ ਉਸ ਤੋਂ ਪਹਿਲਾਂ, ਇਹ ਸਭ ਕੁਝ ਹੋਣ ਤੋਂ ਪਹਿਲਾਂ ਪੁਲਿਸ ਨੇ ਉੱਤੇ ਛਾਪਾ ਮਾਰਿਆ ਤੇ ਸੋਨਮ ਨੇ ਆਪਦੀ ਜਿਹੜੀ ਚੁਸਤੀ ਦਿਖਾਈ ਤੇ ਆਪਦਾ ਦਿਮਾਗ ਦਿਖਾਇਆ। ਤੇ ਜਿਹੜੀ ਸੋਨਮ ਸੀਗੀ ਉਹ ਤੁਹਾਨੂੰ ਦੱਸਿਆ ਪਹਿਲੇ ਮਿਡਲ ਕਲਾਸ ਫੈਮਿਲੀ ਚੋਂ ਸੀਗੀ ਉਹ। ਉਹਦਾ ਜਿਹੜਾ ਮਤਲਬ ਵੀ ਕਲਚਰ ਸੀਗਾ, ਇਹ ਸਭ ਕੁਝ ਨਹੀਂ ਸੀਗਾ ਉਹਦੇ ਕਲਚਰ 'ਚ, ਦੇਸੀ ਪੁਣਾ ਸੀਗਾ ਸੋਨਮ ਦੇ ਸੁਭਾਅ ਵਿੱਚ ਵੀ।